ਸਤਿ ਸ਼੍ਰੀ ਅਕਾਲ ਜੀ। ਲਓ ਜੀ, ਅੱਜ ਸਾਡੇ ਪ੍ਰਧਾਨ ਚੁਣੇ ਗਏ ਆ ਜੀ ਦੋ, ਚੈੱਕ ਕਰੋ ਜੀ। ਤੇ ਆ ਜਿਹੜਾ ਸਭ ਤੋਂ ਪਹਿਲਾਂ ਖੜਾ ਹੈ ਨੀਲੀ ਪੱਗ ਵਾਲਾ, ਇਹ ਸਭ ਤੋਂ ਪਹਿਲਾ ਪ੍ਰਧਾਨ ਸੀਗਾ ਜੀ, ਜਦੋਂ ਸਾਡੀ ਮੰਡੀ ਦੀ ਯੂਨੀਅਨ ਬਣੀ ਹੈ ਜੀ। ਤੇ ਉਦੋਂ ਬਾਅਦ ਉਹ ਸਾਹਮਣੇ ਜਿਹੜਾ ਪ੍ਰਧਾਨਾਂ ਦੇ ਵਿਚਾਲੇ ਖੜਾ ਜੀ ਸਰਦਈ ਪੱਗ ਵਾਲਾ, ਇਹ ਹੁਣ ਬਣਿਆ ਸੀਗਾ ਜੀ, ਇਹ 2.5 ਸਾਲ ਕਰਕੇ ਗਿਆ ਜੀ ਪ੍ਰਧਾਨਗੀ। ਹੁਣ ਆਹ ਦੋ ਪ੍ਰਧਾਨ ਬਣਾਏ ਜੀ, ਇੱਕ ਉਪ ਪ੍ਰਧਾਨ, ਇੱਕ ਪ੍ਰਧਾਨ ਜੀ। ਤੇ ਇਹਨਾਂ ਦੋਨਾਂ ਬੰਦਿਆਂ ਦਾ ਕੰਮ ਇਹੀ ਆ ਵੀ ਜੇ ਇੱਕ ਪ੍ਰਧਾਨ ਹੈ ਨਹੀਂ ਤਾਂ ਦੂਸਰਾ ਪ੍ਰਧਾਨ ਦੂਸਰੇ ਬੰਦਿਆਂ ਨਾਲ ਤੁਰੂਗਾ ਜੀ। ਤੇ ਸਾਰੇ ਮੈਂਬਰਾਂ ਨੇ ਰਲ ਕੇ ਇਹਨਾਂ ਨੂੰ ਪ੍ਰਧਾਨ ਬਣਾਇਆ ਜੀ ਤੇ ਸਾਰਿਆਂ ਦੇ ਨਾਲ ਤੁਰਨਗੇ ਜੀ। ਦੋਨੇ ਪ੍ਰਧਾਨ ਬਹੁਤ ਵਧੀਆ ਜੀ। ਤੇ ਅੱਗੇ ਤੋਂ ਟਾਈਮ ਸਾਲ ਸਾਲ ਦਾ ਦਿੱਤਾ, ਪਰ ਐਂ ਆ ਜੇ ਵਧੀਆ ਕੰਮ ਕਰਨਗੇ, ਵਧੀਆ ਨਾਲ ਜੁੜਨਗੇ ਤਾਂ ਵਧਾ ਵੀ ਸਕਦੇ, ਨਹੀਂ ਸਾਲ ਬਾਅਦ ਜੀ ਬਦਲਣਾ ਹੀ ਹੈ ਪ੍ਰਧਾਨ ਜੀ। ਬੰਦੇ ਦੋਨੇ ਹੀ ਬਹੁਤ ਵਧੀਆ ਜੀ ਤੇ ਇਸ ਕਰਕੇ ਇਹਨਾਂ ਨੂੰ ਅਸੀਂ ਚੁਣਿਆ ਗਾ। ਤੇ ਸਾਡੇ ਘੱਟੋ ਘੱਟ ਜੀ 50-60 ਬੰਦੇ ਸੀਗੇ ਜਿਨ੍ਹਾਂ ਨੇ ਪ੍ਰਧਾਨ ਚੁਣਿਆ। ਜੋ ਵੀ ਸਾਡਾ ਨੇੜੇ ਨੇੜੇ ਮੰਡੀ ਡੱਬਵਾਲੀ ਤੇ ਕੋਈ ਵੀਡੀਓ ਦੇਖਦਾ ਹੋਵੇ, ਉਹ ਸਾਡੇ ਨਾਲ ਜ਼ਰੂਰ ਜੁੜਿਓ। ਤੇ ਆਪਾਂ ਜਿਹੜਾ ਰੇਟ ਲਿਸਟ ਆਪਣੀ, ਉਹਦਾ ਆਪਾਂ ਰੇਟ ਵੀ ਵਧਾਉਣਾ ਜੀ। ਤੇ ਰੇਟ ਆਪਣੇ ਬੰਦੇ ਬਹੁਤ ਘੱਟ ਲੈਂਦੇ ਆ ਜੀ, ਕਿਉਂ ਸਭ ਤੋਂ ਘੱਟ ਆਪਣੀ ਮੰਡੀ ਡੱਬਵਾਲੀ ਦਾ ਰੇਟ ਹੀ ਹੈ ਜੀ। ਜੇ ਆਪਾਂ ਸਾਰੇ ਇਕੱਠੇ ਹੋਵਾਂਗੇ ਤਾਂ ਰੇਟ ਵੱਧ ਵੀ ਜਾਊਗਾ ਜੀ, ਤੇ ਨਹੀਂ ਆਈਂ ਹੋਊਗਾ ਜੀ। ਧੰਨਵਾਦ ਜੀ।